ਸਰਪੰਚ ਭੇਜਦਾ ਸੀ ਕਿਸੇ ਦੀ ਘਰਵਾਲੀ ਨੂੰ ਗਲਤ ਮੈਸੇਜ, ਅਸ਼ਲੀਲ ਵੀਡੀਓ ਭੇਜਦਾ ਸੀ ਤੇ ਕਹਿੰਦਾ ਸੀ ਮੇਰੇ ਨਾਲ ਗੱਲ ਕਰ, ਮੇਰੇ ਨਾਲ ਗੱਲ ਕਰ। ਕਹਿੰਦਾ ਮੈਂ ਤੇਰਾ ਨਾਂ ਪਾਉਣਾ ਰਾਸ਼ਨ ਕਾਰਡ ਦੇ ਵਿੱਚ। ਉਹ ਕਹਿੰਦੀ ਚਾਚਾ ਜੀ ਮੈਨੂੰ ਮੈਸੇਜ ਨਾ ਕਰਿਆ ਕਰੋ, ਮੈਨੂੰ ਇਹ ਵਧੀਆ ਨਹੀਂ ਲੱਗਦਾ, ਮੇਰਾ ਘਰ ਵਾਲਾ ਮੇਰੇ ਬਾਰੇ ਕੀ ਸੋਚੂਗਾ। ਪਰ ਉਹ ਕਹਿੰਦਾ ਕਹਿੰਦਾ ਕੋਈ ਨਾ ਪੁੱਤ, ਕੋਈ ਨਾ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਜਦੋਂ ਉਹਨੇ ਆਪਣੇ ਘਰ ਵਾਲੇ ਨਾਲ ਗੱਲ ਵੀ ਕੀਤੀ, ਜਦੋਂ ਗੱਲ ਕੀਤੀ ਸਰਪੰਚ ਨੂੰ ਕੈਮਰੇ ਮੂਹਰੇ ਲੈ ਕੇ ਆਵਾਂਗੇ, ਗੱਲਬਾਤ ਸਾਰੀ ਕੀ ਆ, ਸਰਪੰਚ ਵੀ ਕੈਮਰੇ ਮੂਹਰੇ ਆਊਗਾ ਤੇ ਉਸ ਕੁੜੀ ਦਾ ਘਰ ਵਾਲਾ ਵੀ ਕੈਮਰੇ ਮੂਹਰੇ ਆਊਗਾ। ਸਾਰੀ ਗੱਲਬਾਤ ਕੀ ਆ, ਸਾਰਾ ਮਸਲਾ ਕੀ ਆ, ਤੁਹਾਨੂੰ ਵੀਡੀਓ ਦੇ ਵਿੱਚ ਜ਼ਰੂਰ ਦੱਸਾਂਗੇ। ਆਜੋ ਮਾੜਾ ਖਿੱਚ ਕੇ। ਸਰਪੰਚ ਭੇਜਦਾ ਸੀ ਕਿਸੇ ਦੀ ਘਰਵਾਲੀ ਨੂੰ ਮੈਸੇਜ, ਅਸ਼ਲੀਲ ਵੀਡੀਓ ਭੇਜਦਾ ਸੀ, ਕਰਦਾ ਸੀ ਨਿੱਤ ਰਾਤ ਨੂੰ ਦਿਨੇ ਮੈਸੇਜ ਕਰਦਾ ਰਹਿੰਦਾ ਸੀ ਵੀ ਗੱਲ ਕਰ ਲਓ, ਗੱਲ ਕਰ ਲਓ, ਗੱਲ ਕਰ ਲਓ। ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਹੈ, ਸਰਪੰਚ ਨਾਲ ਗੱਲਬਾਤ ਕਰਾਂਗੇ ਤੇ ਉਸ ਦੇ ਘਰ ਵਾਲੇ ਨਾਲ ਗੱਲਬਾਤ ਕਰਾਂਗੇ ਜਿਹਦੀ ਘਰ ਵਾਲੀ ਨੂੰ ਸਰਪੰਚ ਭੇਜਦਾ ਸੀ ਗਲਤ ਮੈਸੇਜ। ਬਾਈ ਜੀ ਕੀ ਹਾਲ ਚਾਲ ਆ?
ਠੀਕ ਠਾਕ ਜੀ।
ਤੁਸੀਂ ਕੁੜੀ ਦੇ ਘਰ ਵਾਲੇ ਹੋ?
ਹਾਂਜੀ ਬਾਈ।
ਕੀ ਗੱਲਬਾਤ ਕੀ ਹੋਈ ਹੈ ਬਾਈ?
ਬਾਈ ਜੀ, ਇਹ ਸਰਪੰਚ ਨੇ ਸਾਡੇ ਪਿੰਡ ਦੇ ਤੇ ਇਹ ਮੇਰੀ ਘਰ ਵਾਲੀ ਨੂੰ ਡੇਲੀ ਰੂਟੀਨ 'ਚ ਸਵੇਰੇ ਆਥਣੇ ਤੜਕੇ ਗੁੱਡ ਮਾਰਨਿੰਗ, ਸਵੇਰੇ ਦੁਪਹਿਰੇ ਗੁੱਡ ਆਫਟਰਨੂਨ, ਰਾਤ ਨੂੰ ਗੁੱਡ ਨਾਈਟ, ਹੋਰ ਵੀ ਹਾਂਜੀ ਕਿਵੇਂ ਹੋ, ਠੀਕ ਹੋ, ਇਹੋ ਜਿਹੇ ਮੈਸੇਜ ਕਰਦਾ।
ਹੂੰ। ਹੂੰ
ਕੁਛ ਹੋਰ ਵੀ ਮੈਸੇਜ ਕਰਦਾ ਜੋ ਕੈਮਰੇ 'ਤੇ ਦੱਸਣ ਯੋਗ ਹੈ ਨਹੀਂ ਗੇ।
ਹੂੰ
ਅਤੇ ਮੇਰੀ ਘਰ ਵਾਲੀ ਨੇ ਇਹਨੂੰ ਬੜਾ ਸਮਝਾਇਆ ਵੀ ਇਹ ਚਾਚਾ ਲੱਗਦਾ ਉਹਨਾਂ ਦਾ ਜੀ, ਅਤੇ ਉਹਨੇ ਬੜਾ ਸਮਝਾਇਆ ਵੀ ਤੂੰ ਮੈਨੂੰ ਚਾਚਾ ਮੈਸੇਜ ਨਾ ਕਰਿਆ ਕਰ, ਵੀ ਜੇ ਕੋਈ ਕੰਮ ਮਤਲਬ ਆ ਤਾਂ ਤੂੰ ਸਾਨੂੰ ਦੱਸ ਹੈ ਨਾ।
ਹੂੰ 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 ਹੂੰ
ਇਹ ਬਸ ਐਵੇਂ ਹੀ ਬਸ ਵੀ ਮੈਂ ਆਖਿਆ ਹਾਲ ਚਾਲ ਪੁੱਛਣ ਵਾਸਤੇ ਮੈਂ ਤੈਨੂੰ ਫੋਨ ਮੈਸੇਜ ਕਰ ਲੈਂਦਾ, ਪੁੱਤ ਕਿਵੇਂ ਆਏ ਆ ਉਹ ਆ, ਅਤੇ ਸਮਝਦਾ ਹੀ ਨਹੀਂ ਸੀਗਾ ਜੀ।
ਹੂੰ ਹੂੰ ਹੂੰ
ਜਿਹੜਾ ਕਿ ਅਖੀਰੀ ਮੈਨੂੰ ਅੱਕ ਹਾਰ ਕੇ ਇਹਨੂੰ ਮੈਂ ਵੀ ਬਥੇਰੇ ਵਾਰੀ ਸਮਝਾਇਆ।
ਹੂੰ
ਮੈਂ ਕਿਹਾ ਵੀ ਚਾਚਾ ਨਾ ਯਾਰ ਹੈ ਨਾ, ਮੈਂ ਕਿਹਾ ਯਾਰ ਤੂੰ ਚੰਗਾ ਥੋੜ੍ਹੀ ਲੱਗਦਾ ਗਾ, ਤੂੰ ਆਪਦੀ ਉਮਰ ਵੇਖ ਹੈ ਨਾ ਅਤੇ ਮੇਰੀ ਉਮਰ ਵੇਖ, ਮੇਰੀ ਘਰ ਵਾਲੀ ਦੀ ਉਮਰ ਵੇਖ, ਰਿਸ਼ਤਾ ਵੇਖ ਕੀ ਆ।
ਹੂੰ ਹੂੰ
ਪਰ ਇਹ ਸਮਝਿਆ ਨਹੀਂ ਗਾ ਜੀ, ਤਾਂ ਕਰਕੇ ਮੈਨੂੰ ਅੱਜ ਕੈਮਰੇ ਸਾਹਮਣੇ ਆ ਕੇ ਦੱਸਣਾ ਪਿਆ ਜੀ। ਨਾ ਮੇਰੀ ਕਿਤੇ ਕੋਈ ਪ੍ਰਸ਼ਾਸਨ ਸੁਣਦਾ ਗਾ।
ਤੁਸੀਂ ਪਿੰਡ ਦੇ ਸਰਪੰਚ ਹੋ?
ਹਾਂਜੀ।
ਤੇਰੇ ਵਰਗੇ ਸਰਪੰਚ ਹੋਣੇ ਚਾਹੀਦੇ ਆ ਪਿੰਡ 'ਚ।
ਮੇਰੇ ਵਰਗੇ ਕਿਉਂ, ਮੈਨੂੰ ਕੀ ਹੈ, ਮੇਰੇ ਕਿਹੜਾ ਖਲ ਲੱਗੀ।
ਤੇਰੀ ਘਰ ਵਾਲੇ ਨੂੰ ਜਿਹੜੇ ਮੈਸੇਜ ਭੇਜਦਾ ਸੀ ਉਹ ਕਾਹਦੇ ਭੇਜਦਾ?
ਮੈਂ ਕਿਹਾ ਯਾਰ ਮੈਂ ਯਾਰ ਇਹਨਾਂ ਦੀ ਹੁਣ ਛੋਟੀ ਸੋਚ ਹੈ, ਸੋਚਣੀ ਛੋਟੀ ਹੈ।
ਹਾਂ
ਜੇ ਮੈਂ ਇਹਨੂੰ ਮੇਰੇ ਕੋਲੇ ਹਜ਼ਾਰਾਂ ਹੀ WhatsApp ਤੇ ਨੰਬਰ ਆ, ਕਈ ਹਜ਼ਾਰਾਂ ਦੇ ਵਿੱਚੋਂ ਕਈ ਸੌਆਂ ਦੇ ਵਿੱਚ ਹੀ ਲੋਕ ਆ ਜਿਨ੍ਹਾਂ ਨੂੰ ਮੈਂ ਰੋਜ਼ਾਨਾ ਗੁੱਡ ਮਾਰਨਿੰਗ ਭੇਜਦਾ, ਰੋਜ਼ਾਨਾ ਮੈਂ ਕੋਈ ਰਾਤ ਨੂੰ ਗੁੱਡ ਨਾਈਟ ਭੇਜਦਾ, ਹਾਲ ਚਾਲ ਪੁੱਛਦਾ।
ਹੂੰ ਹੂੰ ਹੂੰ
ਯਾਰ ਜੇ ਮੈਂ ਲੋਕਾਂ ਦਾ ਹਾਲ ਚਾਲ ਪੁੱਛਦਾ ਤੇ ਮੈਂ ਮਾੜਾ ਹੋ ਗਿਆ ਯਾਰ?
ਹੂੰ
ਇਹ ਇਹਦੀ ਹੁਣ ਸੋਚ ਹੀ ਛੋਟੀ ਆ ਇਹਦੀ।
ਨਹੀਂ, ਸੋਚ ਛੋਟੀ ਦੀ ਗੱਲ ਕਰ ਰਿਹਾ ਜੀ ਇਹ। ਹੁਣ ਇਹ ਵੀ ਨੂੰਹਾਂ ਧੀਆਂ ਵਾਲਾ, ਹੁਣ ਜੇ ਇਹੀ ਗੱਲ ਅਸੀਂ ਕਹੀਏ, ਹੁਣ ਮੈਂ ਵੀ ਮੰਨ ਲਓ ਮੁਲਾਜ਼ਮ, ਬੈਂਕ ਮੁਲਾਜ਼ਮ ਆਏ ਤਾਂ ਮੇਰੇ ਨਾਲ ਵੀ ਬਥੇਰੇ ਕਸਟਮਰ ਜੁੜੇ ਹੋਏ ਆ ਜੀ।
ਹੂੰ ਹੂੰ
ਮੈਂ ਤਾਂ ਕਿਸੇ ਨੂੰ ਭੇਜਦਾ ਨਹੀਂ ਗੁੱਡ ਨਾਈਟ ਗੁੱਡ ਮਾਰਨਿੰਗ, ਜੇ ਇਹੀ ਇਹੀ ਮੈਸੇਜ ਜੇ ਅਸੀਂ ਕਰਕੇ ਹਨਾ ਇਹਨਾਂ ਦੇ ਨੂੰਹਾਂ ਧੀਆਂ ਨੂੰ ਵੀ ਹਾਂਜੀ ਕਿਵੇਂ ਹੋ, ਗੁੱਡ ਮਾਰਨਿੰਗ, ਕੀ ਹਾਲ ਨੇ, ਨਾਲੇ ਸਾਡੇ ਕੋਲੋਂ ਲੋਨ ਵੀ ਚੱਲੀ ਜਾਂਦਾ ਉਹਨਾਂ ਦਾ, ਤੇ ਫਿਰ ਮੇਰੇ ਵਾਸਤੇ ਚੰਗੀ ਗੱਲ ਆ।
ਹੂੰ ਹੂੰ ਅਸ਼ਲੀਲ ਵੀਡੀਓ ਵੀ ਭੇਜਦਾ ਕਹਿੰਦਾ। ਹੂੰ
ਨਾਲੇ ਗੁੱਡ ਮਾਰਨਿੰਗ ਗੁੱਡ ਨਾਈਟ ਤੱਕ ਤਾਂ ਠੀਕ ਆ, ਚਲੋ ਮੰਨ ਵੀ ਲੈਂਦੇ ਆ, ਅਸ਼ਲੀਲ ਵੀਡੀਓ ਭੇਜਣ ਦਾ ਕੀ ਮਤਲਬ ਹੋਇਆ, ਅਸ਼ਲੀਲ ਮੈਸੇਜ ਕਰਨ
ਹੂੰ
ਯਾਰ ਯਾਰ ਜੇ ਕੋਈ ਗੀਤ ਲੱਗੇ ਵਾਲੀ ਵੀਡੀਓ ਭੇਜਤੀ, ਇਹ
ਦਾ ਕੀ ਮਤਲਬ ਹੋਇਆ?
ਹੂੰ
ਅਸ਼ਲੀਲ ਹੋ ਗਈ? ਐਵੇਂ ਮਰੀ ਜਾਂਦਾ ਯਾਰ ਸਲੀ ਯਾਰ।
ਗੀਤ ਲੱਗੇ ਵਾਲੀ ਕਿਉਂ ਹੋ ਗਈ ਜੀ? ਮੈਂ ਤੁਹਾਨੂੰ ਦੇ ਦੂੰਗਾ ਵੀਡੀਓ ਉਹ ਜਿਹੜੀ ਇਹ ਵੀਡੀਓ ਭੇਜਦਾ ਇਹ।
ਪਹਿਲਾਂ ਲੋਕ ਸਾਰੇ ਹੀ, ਪਹਿਲਾਂ ਜਦੋਂ WhatsApp ਆਇਆ ਆ, ਪੰਜ ਸੱਤ ਸਾਲ ਹੀ ਹੋਏ ਇਹਨੂੰ, ਬਾਹਲੇ ਚਿਰ ਨਹੀਂ ਹੋਇਆਗਾ, ਉਦੋਂ ਲੋਕ ਕਿੰਨਾ ਘੱਲਦੇ ਹੁੰਦੇ WhatsApp ਤੇ ਮੈਸੇਜ, ਘੱਲੋ ਜੀ ਸਾਨੂੰ, ਬੋਲ ਕੇ ਪਾਉਂਦੇ ਸੀਗੇ।
ਹੂੰ ਹੂੰ
ਹੁਣ ਹੁਣ ਮੈਸੇਜ ਦਾ ਮਤਲਬ ਹੀ ਮਾੜਾ ਨਾ ਕੱਢੀ ਜਾਂਦੇ ਯਾਰ, ਇਹ ਗੱਲ ਆ ਕੋਈ? ਮੈਂ ਤਾਂ ਵੈਸੇ ਹੀ ਇਹਨਾਂ ਦੇ ਦੋ ਤਿੰਨ ਕੰਮ ਅੜੇ ਪਏ ਆ, ਮੈਂ ਤਾਂ ਇਹਨਾਂ ਦਾ ਆਧਾਰ ਕਾਰਡ ਬਣਾਉਣਾ ਸੀਗਾ ਇੱਕ, ਇਹਨਾਂ ਦੇ ਇੱਕ ਇੱਕ ਪਤਾ ਨਹੀਂ ਇੱਕ ਘਰ ਦਾ ਇਹਨਾਂ ਦਾ ਆਧਾਰ ਕਾਰਡ ਨਹੀਂ ਬਣਿਆ, ਇਹਨਾਂ ਇਹਦਾ ਡੈਡੀ ਗਿਆ ਸੀਗਾ, ਉਹ ਮੈਂ ਕਿਹਾ ਚੱਲ ਉਹਦੇ ਤੇ ਮੈਸੇਜ ਕਰ ਦਿੰਨੇ, ਮੈਨੂੰ ਨਹੀਂ ਪਤਾ ਸੀ ਇਹਨਾਂ ਇਹਦੀ ਬਹੂ ਦਾ ਨੰਬਰ ਆ।
ਹੂੰ ਰਾਸ਼ਨ। ਹੂੰ ਹੂੰ
ਤੇ ਇੱਕ ਇਹਨਾਂ ਦੇ ਰਾਸ਼ਨ ਕਾਰਡ 'ਚ ਨਾਂ ਪਾਉਣ ਵਾਲੇ ਸੀ, ਮੈਂ ਤਾਂ ਨਾਂ ਪਾਉਣ ਨੂੰ ਫਿਰਦਾ ਸੀਗਾ, ਤੇ ਇਹਨਾਂ ਇਹਦਾ ਇਹਨੂੰ ਕੀ ਮੈਨੂੰ ਕੀ ਪਤਾ ਇਹ ਪੁੱਠਾ ਪਾਸੇ ਸਮਝ
ਹੂੰ ਹੂੰ
ਇਹਨੇ ਕਦੇ ਜੀ ਰਾਸ਼ਨ ਕਾਰਡ ਦੀ ਤੇ ਆਧਾਰ ਕਾਰਡ ਦੀ ਤਾਂ ਕਦੇ ਗੱਲ ਹੀ ਨਹੀਂ ਕੀਤੀ ਵੀ ਭਾਈ ਤੁਹਾਡਾ ਰਾਸ਼ਨ ਕਾਰਡ 'ਚ ਜਿਹੜਾ ਨਾਂ ਚੜਾਉਣ ਵਾਲੇ ਆ।
ਲੂਗਾ। ਮੈਂ
ਉਹ ਤਾਂ ਘਰੇ ਆ ਕੇ ਵੀ ਹੋ ਜਾਂਦੀ ਗੱਲ।
ਹਾਂ, ਉਹ ਤਾਂ ਗੱਲ ਹੋ ਜਾਂਦੀ ਆ, ਉਸ 'ਚ ਤਾਂ ਕਦੇ ਕਿਸੇ ਮੈਸੇਜ 'ਚ ਜ਼ਿਕਰ ਹੀ ਹੈ ਨਹੀਂਗਾ ਵੀ ਤੁਹਾਡਾ ਰਾਸ਼ਨ ਕਾਰਡ 'ਤੇ ਨਾਂ ਪਾਉਣ ਵਾਲੇ ਆ ਭਾਈ, ਤੁਸੀਂ ਨਾਂ ਤਾਂ ਆਪਦਾ ਡਾਕੂਮੈਂਟ ਪੂਰੇ ਕਰਕੇ ਦਿਓ ਸਾਨੂੰ।
ਹੂੰ ਹੂੰ
ਉਹਦੀ ਤਾਂ ਕਦੇ ਗੱਲ ਹੀ ਨਹੀਂ ਹੋਈ।
ਇਹਨਾਂ ਦੇ ਘਰੇ ਵੀ ਆ ਸਕਦੇ ਸੀ,
ਮੈਸੇਜ ਤਾਂ ਹੋਰ ਕਰਦਾ ਸੀ ਇਹ।
ਮੈਂ ਘਰੇ
ਇਹਨਾਂ ਦੇ ਘਰੇ ਵੀ ਆ ਸਕਦੇ ਸੀ। ਮੈਸੇਜ ਭੇਜਣ ਦਾ ਕੀ ਮਤਲਬ ਸੀਗਾ ਤੁਹਾਡਾ?
ਘਰੇ ਵੀ ਤਾਂ ਮੈਂ ਆ ਹੀ ਜਾਣਾ ਸੀਗਾ, ਤੇ ਪਰ ਤੇ ਮੈਂ ਤਾਂ ਇਹਨਾਂ ਦਾ ਨਾਂ ਪਾਉਣ ਨੂੰ ਫਿਰਦਾ ਸੀਗਾ ਰਾਸ਼ਨ ਕਾਰਡ 'ਚ, ਹੋਰ ਮੇਰੀ ਕੋਈ ਮਤਲਬ ਨਹੀਂ।
ਕਦੋਂ ਆਉਣਾ ਸੀਗਾ? ਹੂੰ
ਇਹ ਗੱਲ ਹੋਰ
ਨਾ ਨੀ ਨਾ ਪਾਉਣ ਨੂੰ ਨਹੀਂ ਜੀ, ਇਹ ਕੁਝ ਹੋਰ ਹੀ ਪਾਉਣ ਨੂੰ ਫਿਰਦਾ ਸੀ।
ਸੱਚੀ ਗੱਲ ਆ, ਸਰਪੰਚ ਨੇ ਕ- ਇਹਦੀ ਘਰ ਵਾਲੀ ਨੂੰ ਡੇਲੀ ਮੈਸੇਜ ਕਰਦਾ ਸੀ, ਗੁੱਡ ਮਾਰਨਿੰਗ ਭੇਜਦਾ ਸੀ। ਤੇ ਸਰਪੰਚ ਦਾ ਕਹਿਣਾ ਇਹ ਆ ਵੀ ਮੈਂ ਗੁੱਡ ਮਾਰਨਿੰਗ ਤਾਂ ਭੇਜਦਾ ਸੀ, ਮੈਂ ਤਾਂ ਸਾਰਿਆਂ ਨੂੰ ਭੇਜਦਾ, ਆਲ ਤੇ ਲਾ ਕੇ ਸਾਰਿਆਂ ਨੂੰ ਸੈਂਡ ਕਰ ਦੇਣਾ ਵੀ ਗੁੱਡ ਮਾਰਨਿੰਗ ਜੀ, ਗੁੱਡ ਆਫਟਰਨੂਨ ਜੀ, ਈਵਨਿੰਗ ਜੀ, ਸਾਰਿਆਂ ਨੂੰ ਮੈਸੇਜ ਭੇਜਦਾ। ਪਰ ਇਹ ਕਹਿੰਦਾ ਚੱਲ ਮੈਸੇਜ ਚੱਲ ਤੂੰ ਕਰਦਾ ਗੁੱਡ ਮਾਰਨਿੰਗ ਦੇ, ਪਰ ਅਸ਼ਲੀਲ ਵੀਡੀਓ ਮੇਰੀ ਘਰ ਵਾਲੀ ਨੂੰ ਕਾਹਤੋਂ ਭੇਜਦਾ? ਇਹ ਕਹਿੰਦਾ ਮੈਂ ਤਾਂ ਅਸ਼ਲੀਲ ਵੀਡੀਓ ਇੱਕ ਅੱਧੀ ਗਾਣੇ ਵਾਲੀ ਵੀਡੀਓ ਭੇਜਤੀ ਤਾਂ ਐ ਥੋੜੀ ਆ ਵੀ ਮੈਂ ਗਲਤ ਹੋ ਗਿਆ। ਗਲਤ ਗੱਲ ਦੀ ਗੱਲ ਨਹੀਂ ਹੈਗੀ। ਤੁਸੀਂ ਇਹ ਸੋਚੋ ਵੀ ਫੋਨ ਤਾਂ ਇਹਨਾਂ ਕੋਲ ਵੀ ਹੈਗੇ, ਇਹਦੀ ਇਹਦੇ ਕੋਲ ਵੀ ਫੋਨ ਆ, ਇਹਦੀ ਕ- ਪਿਓ ਕੋਲ ਵੀ ਫੋਨ ਆ, ਉਹਨਾਂ ਨੂੰ ਮੈਸੇਜ ਭੇਜੋ, ਉਹਨਾਂ ਨਾਲ ਗੱਲਬਾਤ ਕਰੋ। ਉਹਨਾਂ ਨਾਲ ਗੱਲਬਾਤ ਕਰਨੀ ਸੀ ਤੁਸੀਂ।
ਉਹਨਾਂ ਦਾ ਇਹਨਾਂ ਨੇ ਕਿਸੇ ਦਾ ਨੰਬਰ ਹੀ ਨਹੀਂ ਲਿਖਾਇਆ ਮੇਰੇ ਕੋਲ।
ਜਿਵੇਂ ਇਹਦੀ ਘਰ ਵਾਲੀ ਨੇ, ਤੇਰੀ ਘਰ ਵਾਲੀ ਨੇ ਇਹਦੇ ਕੋਲ ਗੱਲ ਵੀ ਕਹੀ ਸੀ ਵੀ ਚਾਚਾ ਤੂੰ ਇਹੋ ਜਿਹਾ ਕੰਮ ਨਾ ਕਰਿਆ ਕਰ, ਕਿਹਾ ਤੈਨੂੰ?
ਮੇਰਾ ਨੰਬਰ ਹੈਗਾ ਜੀ, ਕਿਹਾ ਜੀ, ਰਿਕਾਰਡਿੰਗ ਵੀ ਕੀਤੀ ਵੀ ਆ ਸਪੈਸ਼ਲ।
ਇਹਨਾਂ ਨੇ ਤਾਂ ਸਾਰਾ ਪਰਿਵਾਰ ਐਡਾ ਕੁ ਬਿਜੀ ਹੈ, ਇਹਨਾਂ ਨੇ ਕਿਤੇ ਨਹੀਂ ਮੈਨੂੰ ਕਿਹਾ। ਮੈਨੂੰ ਉਸੇ ਕੁੜੀ ਨੇ ਕਿਹਾ ਸੀ ਵੀ ਚਾਚਾ ਜੀ ਨਾਂ ਜਾਂ ਪਾਉਣਾ ਤੇਥੋਂ ਇੱਕ ਦਿਨ, ਵੀ ਨਾਂ ਪਾ ਦੇ ਵੀ ਉਹ ਸਾਡਾ ਆਧਾਰ ਸਾਡੇ ਵੀ ਰਾਸ਼ਨ ਕਾਰਡ ਦਾ।
ਹੂੰ ਹਾਂ
ਮੈਂ ਕਿਹਾ ਚੱਲ ਕੋਈ ਨਹੀਂ ਪੁੱਤ ਪਾ ਦਿਆਂਗੇ ਭਾਈ, ਨਾਂ ਵੀ ਪਾ ਦਿਆਂਗੇ।
ਹੂੰ ਹੂੰ
ਤੇ ਉਹ ਮੈਂ ਤਾਂ ਤਾਂ ਕਰਕੇ ਮੈਸੇਜ ਕਰਦਾ ਸੀ ਵੀ ਆਪਦਾ ਨਾਂ ਪਵਾ ਕੇ ਲੈ ਜਾਓ। ਹੁਣ ਮੈਨੂੰ ਵੀ ਪਤਾ ਇਹ ਗਲਤ ਸੋਚ ਸੋਚੀ ਜਾਂਦੇ।
ਹੂੰ ਇਹ ਤਾਂ ਕਹਿੰਦਾ ਮੇਰੇ ਕੋਲ ਰਿਕਾਰਡਿੰਗ ਪਈ ਹੈ ਸਾਰੀ, ਵੀ ਰਿਕਾਰਡਿੰਗ ਦੇ ਵਿੱਚ ਇਹ ਕਿਹਾ ਸਰਪੰਚ ਨੇ ਵੀ ਤੁਹਾਡਾ ਵੀ ਨਾ ਨਾਂ ਵਾਲੀ ਤਾਂ ਗੱਲ ਹੀ ਨਹੀਂ ਕੀਤੀ, ਤੁਸੀਂ ਤਾਂ ਐਂ ਸਿੱਧਾ ਹੀ ਐਂ ਕਿਹਾ ਵੀ ਮੇਰੇ ਨਾਲ ਗੱਲ ਕਰ ਲੈ।
ਉਹ ਯਾਰ
ਉਹਨੇ ਸਮਝਾਇਆ ਵੀ ਤੈਨੂੰ ਵੀ ਚਾਚਾ ਇਹ ਜਿਹੀ ਵੀਡੀਓ ਨਾ ਪਾਇਆ ਕਰ।
ਬੋਲ ਕੇ ਵਾਇਸ ਮੈਸੇਜ ਘੱਲਤਾ, ਭਾਈ ਗੱਲ ਕਰ ਲਓ, ਇਹਦੇ 'ਚ ਕੀ ਮਾੜਾ ਹੋ ਗਿਆ?
ਅੱਛਾ, ਤੁਸੀਂ ਉਂ ਭੇਜਿਆ ਸੀ ਵੀ ਗੱਲ ਕਰ ਲਓ?
ਕਿ ਵਾਇਸ ਮੈਸੇਜ ਭੇਜਿਆ ਸੀ ਬਈ ਮੇਰੇ ਨਾਲ ਗੱਲ ਕਰ ਲਾ, ਵੀ ਮੈਂ ਨਾ ਬਾਰੇ ਹੀ ਗੱਲ ਕਰਦਾ ਸੀ, ਮੈਂ ਇਹ ਗਲਤ ਪਾਸੇ ਲਿਜਾਈ ਜਾਂਦੇ।
ਨਹੀਂ, ਗਲਤ ਪਾਸੇ ਗਲਤ ਪਾਸੇ ਕਿਉਂ?
ਉਹ ਤਾਂ ਨਹੀਂ, ਤੁਸੀਂ ਗਲਤ ਪਾਸੇ ਲੈ ਕੇ ਜਾ ਰਹੇ ਹੋ।
ਮੈਨੂੰ ਕਿਹੜਾ ਕੋਈ ਬਈ ਸ਼ੌਂਕ ਆ ਵੀ ਆਪਦੀ ਘਰ ਵਾਲੀ ਦੀ ਹਨਾ ਇੱਜ਼ਤ ਖਰਾਬ ਕਰਨ ਦੀ। ਇਹ ਮੈਸੇਜ ਨਾ, ਹਾਂਜੀ ਕਿਵੇਂ ਹੋ ਮਾਲਕੋ, ਗੱਲ ਗੁੱਲ ਕਰ ਲਿਆ ਕਰੋ ਕਿਤੇ ਸਾਡੇ ਨਾਲ ਵੀ, ਇਹ ਕੀ ਮਤਲਬ ਹੋਇਆ ਇਸ ਗੱਲ ਦਾ?
ਕੀ ਮਤਲਬ ਹੋਇਆ ਜੀ ਇਸ ਗੱਲ ਦਾ?
ਓਏ ਉਵੇਂ ਨਹੀਂ ਯਾਰ।
ਪਰਿਵਾਰ, ਤੇਰਾ ਪਰਿਵਾਰ ਹੈਗਾ ਬਾਈ?
ਮੇਰਾ ਪਰਿਵਾਰ ਹੈ।
ਵਿਆਹ ਹੋਇਆ ਤੇਰਾ?
ਹੱਸਦਾ ਵਸਦਾ।
ਜਵਾਕ ਹੈਗੇ?
ਜਵਾਕ ਹੈਗੇ ਆ।
ਜੇ ਤੇਰੀ ਘਰ ਵਾਲੀ ਨੂੰ ਇਹ ਮੈਸੇਜ ਕਰੇ ਫੇਰ?
ਓ ਯਾਰ ਉਵੇਂ ਤਾਂ ਕਰ ਉਹ ਯਾਰ ਮੈਂ ਤਾਂ ਸਰਪੰਚ ਐ, ਕਿਵੇਂ ਕਰ ਲੂਗਾ? ਮੈਂ ਕਰ ਸਕਦਾ ਪਿੰਡ 'ਚ ਮੈਸੇਜ, ਇਹ ਐ ਕਿਵੇਂ ਕਰ ਲੂਗਾ ਮੈਸੇਜ?
ਅੱਛਾ, ਤੂੰ ਸਰਪੰਚ ਹੈ, ਤੂੰ ਕਰ ਸਕਦਾ।
ਮੈਂ ਸਰਪੰਚ ਆ ਪਿੰਡ ਦਾ।
ਪਿੰਡ ਦਾ ਸਰਪੰਚ ਕਹਿੰਦਾ ਮੈਂ ਤਾਂ ਕਰ ਸਕਦਾ।
ਤੇ ਫਿਰ ਐਂ ਤਾਂ ਮੈਂ ਵੀ ਬੈਂਕ ਮੁਲਾਜ਼ਮ ਆ, ਇਹਨਾਂ ਦੀ ਇਹਨਾਂ ਦੀ ਨੂੰਹ ਦੇ ਮੇਰੇ ਕੋਲੇ ਨੰਬਰ ਹੈਗਾ ਗਾ, ਉਹ ਮੇਰੇ ਕੋਲੇ ਬੈਂਕ ਚ ਆਉਂਦੇ ਰਹਿੰਦੇ ਹੈਗੇ, ਤੇ ਫਿਰ ਐਂ ਤਾਂ ਮੈਂ ਵੀ ਮੈਸੇਜ ਕਰ ਸਕਦਾ, ਮੇਰੇ ਕਲਾਇੰਟ ਆ ਉਹ।
ਮੈਂ ਪਿੰਡ
ਕਹਿੰਦਾ ਮੈਂ ਪਿੰਡ ਦਾ ਮੈਂ ਤਾਂ ਕਹਿੰਦਾ ਮੈਂ ਤਾਂ ਪਿੰਡ ਦਾ ਸਰਪੰਚ ਆ, ਮੈਂ ਤਾਂ ਹਰੇਕ ਜਨਾਨੀ ਨੂੰ, ਹਰੇਕ ਕੁੜੀ ਨੂੰ, ਹਰੇਕ ਨੂੰ ਮੈਸੇਜ ਕਰ ਸਕਦਾ, ਹਰੇਕ ਨੂੰ ਗੰਦੀ ਵੀਡੀਓ ਭੇਜ ਸਕਦਾ।
ਉਹ ਗੰਦੀ ਨਹੀਂ ਮੈਂ ਵੀਡੀਓ ਕਿਹਾ ਤੈਨੂੰ, ਪੂਰ- ਇਹ ਇਹ ਗੱਲ ਨਾ ਬੋਲ।
ਕਹਿਣ ਦਾ ਮਤਲਬ ਤਾਂ ਇਹੀ ਆ।
ਤੈਨੂੰ ਗੰਦੀ ਨਹੀਂ ਕਿਹਾ।
ਕਹਿਣ ਦਾ ਮਤਲਬ ਤਾਂ ਇਹੀ।
ਪਿੰਡ ਦਾ ਸਰਪੰਚ ਆ।
ਧੌਣ ਚ ਕਿੱਲਾ ਫਿਰ?
ਮੈਂ ਤਾਂ ਇਹ ਤਾਂ ਧੌਣ ਚ ਕਿੱਲਾ ਤਾਂ ਹੀ ਰਹੂਗਾ।
ਧੌਣ ਚ ਕਿੱਲਾ। ਜੇ ਤੁਹਾਡੀ ਸਰਕਾਰ ਆ ਤੁਹਾਡੀ ਤਾਂ।
ਇੰਨਾ ਕੁ ਟਾਈਮ ਆਈ ਰਿਹਾ ਤਾਂ ਧੌਣ ਚੋਂ ਕਿੱਲਾ ਨਿਕਲ ਜੂ ਬਈ ਇਹਦੇ। ਕਿੰਨਾ ਕੁ ਟਾਈਮ ਬੰਦਾ ਬਰਦਾਸ਼ਤ ਕਰੂਗਾ? ਫੇਰ ਕਹਿ ਦਿੰਦੇ ਆ, ਫੇਰ ਕਹਿ ਦਿੰਦੇ ਆਗੇ ਵੀ ਕਾਨੂੰਨ ਹੱਥ 'ਚ ਲੈਂਦੇ ਆਗੇ। ਹੁਣ ਇਹੋ ਜਿਹੇ ਸਰਪੰਚਾਂ ਦਾ ਕੀ ਹਾਲ ਹੋਣਾ ਚਾਹੀਦਾ?
ਤੇਰੀ ਘਰ ਵਾਲੀ ਤੇਰੇ ਕੋਲ ਗੱਲ ਕਦੋਂ ਕੀਤੀ ਹੈ?
ਬਾਈ ਉਹ ਤਾਂ ਮੇਰੇ ਕੋਲ ਕਰਦੀ ਰਹਿੰਦੀ ਸੀ ਗੱਲ। ਮੈਂ ਪਹਿਲਾਂ ਉਹ ਮੈਨੂੰ ਕਹਿੰਦੇ ਸੀ, ਕਹਿੰਦੇ ਸਰਪੰਚ ਸਾਹਿਬ ਚਾਚਾ ਜੀ ਕਹਿੰਦੇ ਨੇ, ਕਹਿੰਦੇ ਚਾਚਾ ਜੀ ਦਾ ਮੈਸੇਜ ਆਉਂਦੇ ਹੁੰਦੇ ਹੈਗੇ ਵੀ ਕਿਵੇਂ ਹੋ, ਗੁੱਡ ਮਾਰਨਿੰਗ ਹਨਾ।
ਕਹਿੰਦੀ ਸੀ ਤੈਨੂੰ?
ਪਹਿਲਾਂ ਮੈਂ ਕਿਹਾ ਚੱਲ ਵੈਸੇ ਹੀ ਕਰ ਲੈਂਦੇ ਹੋਣਗੇ, ਕੋਈ ਗੱਲ ਨਹੀਂ। ਮੈਂ ਕਹਣਾ ਨੋਆਂ ਧੀਆਂ ਵਰਗੀ ਉਹਦੇ ਵੀ ਹੈਗੀ ਹੈਗੀ, ਕੋਈ ਗੱਲ ਨਹੀਂ। ਪਰ ਜਦੋਂ ਇਹ ਅਸ਼ਲੀਲ ਮੈਸੇਜ ਭੇਜਣ ਲੱਗ ਗਿਆ, ਉਦੋਂ ਦਾ ਇਹਨੂੰ ਮੈਂ ਕਿਹਾ, ਇਹਨੂੰ ਮੈਂ ਦੋ ਤਿੰਨ ਵਾਰੀ ਸਮਝਾਇਆ ਵੀ, ਮੈਂ ਕਿਹਾ ਜੀ ਤੁਸੀਂ ਐਂ ਨਾ ਕਰੋ ਸਰਪੰਚ ਸਾਹਿਬ, ਮੈਂ ਕਿਹਾ ਗਲਤ ਗੱਲ ਆ ਤੁਹਾਡੇ ਵਾਸਤੇ। ਪਰ ਇਹਨੇ ਗੱਲ ਗੋਲੀ ਨਹੀਂ ਜੀ, ਉਹ ਤੋਂ ਗਲ ਪੈਂਦਾ।
ਤੈਨੂੰ ਕਦੋਂ ਕਹੀਏ ਕਹੀਏ ਇਹਨਾਂ ਨੇ ਗੱਲ ਵੀ ਚਾਚਾ ਵੀ ਫੋਨ ਮੈਸੇਜ ਨਾ ਕਰਿਆ ਕਰ, ਗ- ਅਹ ਗ- ਗਲਤ ਵੀਡੀਓ ਨਾ ਭੇਜਿਆ ਕਰ, ਮੈਸੇਜ ਫੋਨ ਲਾਇਆ ਹੋਊ ਤੁਹਾਨੂੰ ਕਦੋਂ ਲਾਇਆ ਸੀਗਾ?
ਮੈਨੂੰ ਹੋ ਗਏ ਥੋੜੇ, ਕੱਲ ਪਰਸੋਂ ਲਾਇਆ ਸੀ ਫੋਨ ਤਾਂ।
ਕੱਲ ਪਰਸੋਂ ਨਹੀਂ, ਡੇਢ ਮਹੀਨਾ ਹੋ ਗਿਆ ਉਹਨੂੰ ਕਹਿੰਦੇ ਨੂੰ ਲਗਾਤਾਰ। ਹਾਂ,
ਹੁਣ ਨਹੀਂ ਭੇਜਦਾ।
ਉਹ ਯਾਰ ਹੁਣ ਚੱਲ ਨਹੀਂ ਭੇਜਦੇ ਗਾਂ ਤੋਂ ਫਿਰ, ਕੋਈ ਗੱਲ ਨਹੀਂ, ਅਸੀਂ ਤੁਹਾਡਾ ਆਧਾਰ ਤੁਹਾਡਾ ਖੜ ਜਾ।
ਹੋਰ ਨੂੰ ਭੇਜ ਲਾਂਗੇ। ਅੱਛਾ, ਕਿੰਨਾ ਮਹੀਨਾ ਹੋ ਗਏ?
ਡੇਢ ਮਹੀਨਾ ਹੋ ਗਿਆ ਜੀ ਇਹਨਾਂ ਨੂੰ ਘੱਟੋ ਘੱਟ ਲਾ।
ਡੇਢ ਮਹੀਨਾ ਹੋ ਗਿਆ, ਕਹਿੰਦਾ ਮੈਸੇਜ ਭੇਜ ਦੇਣਾ।
ਉਹ ਚੱਲ ਹੁਣ ਨਹੀਂ ਭੇਜਦੇ, ਨਹੀਂ ਭੇਜਦੇ ਮੈਸੇਜ ਹੁਣ ਤੇ ਕੋਈ ਗੱਲ ਨਹੀਂ, ਹੁਣ ਹੋਰ ਕਿਸੇ ਨੂੰ ਭੇਜ ਲਾਂਗੇ, ਇਹਨੂੰ ਨਹੀਂ ਭੇਜਦੇ।
ਲੈ ਵੇਖ ਲਓ ਇਹੋ ਜਿਹੇ ਸਰਪੰਚ ਦਾ ਸਿਰ ਭੰਨਣਾ ਚਾਹੀਦਾ, ਮੈਂ ਤਾਂ ਕਹਿੰਦਾ ਕਿਤੇ ਨਾ ਸਰਪੰਚ।
ਫਿਰ ਗਲਤੀ ਨਹੀਂ ਹੋ ਗਈ ਸਰਪੰਚ ਇਹਨੂੰ ਬਣਾ ਕੇ?
ਬਹੁਤ ਵੱਡੀ ਗਲਤੀ ਹੋ ਗਈ ਮੈਂ ਕਹਿੰਦਾ ਸਾਡੇ ਇਲਾਕੇ ਵਾਲਿਆਂ ਤੋਂ, ਜਿਹੜਾ ਇਸ ਇੰਨੇ ਘਟੀਆ ਬੰਦੇ ਨੂੰ ਸਰਪੰਚ ਚੁਣਿਆ। ਯਾਰ ਨੂੰਹ ਧੀ ਦੀ ਇਹਨੂੰ ਇੱਜ਼ਤ ਦਾ ਕੋਈ ਪਤਾ ਹੀ ਨਹੀਂ ਹੈਗਾ ਗਾ ਵੀ ਕਿਵੇਂ।
ਹੁਣ ਇਹ ਕਹੀ ਜਾਂਦਾ, ਇਹ ਕਹੀ ਜਾਂਦਾ ਸਰਪੰਚ ਕਹੀ ਜਾਂਦਾ, ਕਹਿੰਦਾ ਵੀ ਜੇ ਚੱਲ ਤੇਰੀ ਘਰ ਵਾਲੀ ਨੂੰ ਨਹੀਂ ਭੇਜਦਾ ਮੈਸੇਜ ਯਾਰ, ਕੱਲ ਨੂੰ ਮੈਂ ਹੋਰ ਨੂੰ ਭੇਜ ਦੂੰਗਾ ਮੈਸੇਜ। ਕਹਿੰਦਾ ਤੇਰੀ ਘਰ ਵਾਲੀ ਨੂੰ ਨਹੀਂ ਭੇਜਦਾ। ਵੇਖ ਲਓ ਯਾਰ ਹਨਾ ਵੀ ਸਰਪੰਚ ਇਹੋ ਜਿਹੇ ਇਹੋ ਜਿਹੇ ਪਿੰਡ ਦੇ ਵਿੱਚ ਇਹੋ ਜਿਹੇ ਸਰਪੰਚ ਹੋਣ ਤਾਂ ਤੁਹਾਡਾ ਕੀ ਬਣੂਗਾ? ਇਹੋ ਜਿਹੇ ਸਰਪੰਚਾਂ ਦਾ ਬਾਈਕਾਟ ਕਰੋ। ਮੈਂ ਕਹਿੰਦਾ ਇਹੋ ਜਿਹੇ ਸਰਪੰਚਾਂ ਨੂੰ ਦਵੱਲੋ ਪਿੰਡ ਚੋਂ। ਤੇ ਦੂਜੀ ਗੱਲ, ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹਣਾ ਵੀ ਪਿੰਡ ਦੇ ਵਿੱਚ ਤੁਸੀਂ ਸੋਚੋ ਵੀ ਗਲੀਆਂ ਨਾਲੀਆਂ ਕਿਵੇਂ ਬਣਨਗੀਆਂ, ਕੀ ਸਿਸਟਮ ਬਣੂਗਾ। ਤੇ ਇਹ ਤਾਂ ਪਤੰਦਰ ਵੀ ਇਹ ਸੋਚੀ ਜਾਂਦਾ ਵੀ ਜੋੜੀਆਂ ਕਿਵੇਂ ਬਣਨਗੀਆਂ, ਇਹ ਤਾਂ ਇਹ ਸੋਚੀ ਜਾਂਦਾ ਜੋੜੀਆਂ ਕਿਵੇਂ ਬਣਨਗੀਆਂ।
ਇਹ ਤਾਂ ਬਹੁਤ ਵੱਡੀ ਇਹਦੀ ਬਾਈ ਇਹਦੀ ਸੋਚ ਨੂੰ ਮੈਂ ਕਹਿੰਦਾ ਸਲਾਮ ਹੈ ਇਹੋ ਜਿਹੇ ਬੰਦੇ ਦੀ ਨੂੰ। ਕਹਿੰਦਾ ਕਿ ਚੱਲ ਤੇਰੇ ਘਰ ਵਾਲੀ ਨੂੰ ਨਹੀਂ ਕਰਦਾ, ਕਿਸੇ ਹੋਰ ਨੂੰ ਕਰ ਲੂੰਗਾ।
ਹੂੰ ਹੂੰ
ਓਏ ਐ ਐ ਨਹੀਂ ਵੀਰੇ, ਮੈਂ ਕਿਹਾ ਐ ਨਹੀਂ ਕਿਹਾ, ਮੈਂ ਤਾਂ ਯਾਰ
ਹੈਂ ਮੈਂ ਤਾਂ ਚੱਲ ਮੈਂ ਤਾਂ ਮੈਂ ਤਾਂ ਚੱਲ ਫੇਰ ਵੀ ਇਹਨੂੰ ਸਮਝਾਉਣ ਵਾਸਤੇ ਕਰਕੇ ਲੈ ਹੀ ਆਇਆ ਤੁਹਾਡੇ ਕੋਲ ਕੈਮਰੇ ਦੇ ਮੂਹਰੇ ਗੱਲ ਕਰੇ ਨਾ। ਮੈਂ ਕਾਨੂੰਨ ਹੱਥ 'ਚ ਨਹੀਂ ਲੈਣਾ ਚਾਹੁੰਦਾ।
ਹੂੰ
ਜੇ ਕਿਸੇ ਨੂੰ ਹੋਰ ਆ ਇਹਦੇ ਕਪਾਲ 'ਚ ਠੋਕੂ ਕੋਈ ਨਾ ਕੋਈ ਡਾਂਗ ਇਹਦੇ ਤੇ, ਇਹਨੂੰ ਲੱਗ ਜੂਗਾ ਪਤਾ ਕਿਵੇਂ ਮੈਸੇਜ ਕਰਦੇ ਹੁੰਦੇ ਆ,
ਐ ਐ ਕਿਵੇਂ ਠੋਕ ਦੂੰ? ਅਸੀਂ ਬੰਦੇ ਆ, ਐ ਨਹੀਂ ਠੋਕ ਸਕਦਾ ਕੋਈ, ਮੈਂ ਠੋਕ ਦੂਗਾ ਬਹੁਤ ਹੀ ਕੋਈ ਖ- ਖਪਾੜ ਚ।
ਲੱਗ ਜੂਗਾ ਪਤਾ ਜੀ।
ਵੀ ਵੀਰੇ ਮੈਂ ਤਾਂ ਐਂ ਕਿਹਾ ਵੀ ਮੈਂ ਕਿਸੇ ਦੇ ਆਧਾਰ ਕਾਰਡ ਦਾ ਨਾਂ ਹੋਰ ਕਿਸੇ ਦਾ ਪਾ ਲੂੰਗਾ, ਇਹਦਾ ਨਹੀਂ ਪਾਉਂਦਾਗਾ ਰਾ- ਰਾਸ਼ਨ ਕਾਰਡ 'ਚ ਨਾ, ਇਹ ਗੱਲ ਕਹੀ ਆ।
ਹੂੰ ਹੂੰ
ਤੁਸੀਂ ਯਾਰ ਉਲਟ ਪਾਸੇ ਦੋ ਮੀਨਿੰਗ ਕਾਹਤੋਂ ਗੱਲ ਕਰ, ਡਬਲ ਮੀਨਿੰਗ ਕਾਹਤੋਂ ਗੱਲ ਕਰਦੇ?
ਡਬਲ ਮੀਨਿੰਗ ਗੱਲਾਂ ਕਰਦਾ ਜੀ ਇਹ ਤੁਹਾਡੇ ਸਾਹਮਣੇ। ਕਹਿੰਦਾ ਕਹਿੰਦਾ ਕਿ ਮੈਂ ਹੋਰ ਕਿਸੇ ਦਾ ਨਾਂ ਕਹਿੰਦਾ ਕਿਦਾਂ ਕਰਦਾ।
ਕਹਿੰਦਾ ਮੈਂ ਹੋਰ ਕਿਸੇ ਦੇ ਪਾ ਦੂੰਗਾ।
ਹਾਂ, ਕਹਿੰਦਾ ਮੈਂ ਕਿਤੇ ਹੋਰ ਇਹ ਨਾਂ ਤਾਂ ਕਹਿ ਨਹੀਂ, ਕਹਿੰਦਾ ਕਹਿੰਦਾ ਮੈਂ ਕਿਸੇ ਹੋਰ ਕਿਸੇ ਦੇ ਨਾਂ ਪਾ ਦੂੰਗਾ।
ਹੂੰ ਅੱਛਾ, ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਜਿਹੜੇ ਪਿੰਡ ਦੇ ਵਿੱਚ ਇਹੋ ਜਿਹੇ ਸਰਪੰਚ ਹੁੰਦੇ ਆ, ਜਿਵੇਂ ਇਹ ਸਰਪੰਚ ਚੁਣ ਲਿਆ ਤੁਸੀਂ, ਇਹੋ ਜਿਹੇ ਹੋਣੇ ਚਾਹੀਦੇ ਆ?
ਨਾ ਜੀ, ਮੈਂ ਕਹਿੰਦਾ ਇਹੋ ਜਿਹੇ ਸਰਪੰਚਾਂ ਦਾ ਬਾਈਕਾਟ ਹੋਣਾ ਚਾਹੀਦਾ ਪਿੰਡ 'ਚੋਂ, ਇਹਨਾਂ ਨੂੰ ਦਬਲਣਾ ਚਾਹੀਦਾ ਜੀ।
ਹੁਣ ਗਲਤੀ ਮੰਨਦੇ ਹੋ ਤੁਸੀਂ ਵੀ ਮੈਂ ਮੈਸੇਜ ਭੇਜੇ ਆ?
ਚਲੋ ਮੰਨ ਲੈਨੇ ਆ ਗਲਤੀ ਯਾਰ, ਪਰ ਚੱਲ ਨਹੀਂ ਯਾਰ ਹੋਰ ਕਿਸੇ ਨੂੰ ਭੇਜ ਲਾ। ਬਸ ਠੀਕ ਆ ਯਾਰ, ਸਤਿ ਸ੍ਰੀ ਅਕਾਲ, ਤੂੰ ਜਾਓ ਯਾਰ।
ਅੱਛਾ, ਕੀ ਕਹਿਣਾ ਚਾਹਣਾ ਬਈ? ਤੇਰੀ ਘਰ ਵਾਲੀ ਨੇ ਤੈਨੂੰ ਬਥੇਰਾ ਸਮਝਾਇਆ ਨਾ ਵੀ ਮੈਨੂੰ ਮੈਸੇਜ ਕਰਦਾ ਮੈਸੇਜ ਕਰਦਾ, ਤੁਸੀਂ ਕਦੇ ਗੱਲ ਨਹੀਂ ਕੀਤੀ। ਤੈਨੂੰ ਐਂ ਸੀਗਾ ਵੀ ਸਰਪੰਚ ਵੈਸੇ ਹੀ ਕਰਦਾ ਹੋਊਗਾ।
ਮੈਂ ਕਿਹਾ ਜੀ ਪਹਿਲਾਂ ਕਿਤੇ ਨਾਰਮਲ ਮੈਸੇਜ ਕਰੀ ਜਾਂਦਾ, ਗੱਲ ਹੈਲੋ ਹਾਈ ਹੁੰਦੀ ਸੀ, ਪਰ ਜਦੋਂ ਇਹਨੇ ਅਸ਼ਲੀਲ ਮੈਸੇਜਾਂ ਤੱਕ ਗੱਲ ਚੱਲ ਗਈ, ਫਿਰ ਉਦੋਂ ਮੇਰਾ ਬਲੱਡ ਵਧਿਆ ਜੀ, ਸਹੀ ਦੱਸਾਂ ਤਾਂ।
ਹੂੰ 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 ਹੁਣ ਕਾਨੂੰਨੀ ਕਾਰਵਾਈ ਕੀਤੀ ਕੋਈ?
ਮੈਂ ਤਾਂ ਕਾਨੂੰਨੀ ਕਾਰਵਾਈ ਕੀਤੀ ਹੈ ਜੀ, ਪਰ ਕਿਤੇ ਸੁਣਵਾਈ ਨਹੀਂ ਹੈਗੀ ਗੀ।
ਹੂੰ
ਹੁਣ ਤੁਹਾਡੇ ਮਾਧਿਅਮ ਰਾਹੀਂ ਤਾਂ ਹੀ ਇਹਨੂੰ ਮੈਂ ਕਿਹਾ ਕੈਮਰੇ ਦੇ ਮੂਹਰੇ ਲਿਆ ਕੇ ਇਹਦਾ ਜਲੂਸ ਕੱਢਾਂ ਦੇ ਇਹਦਾ ਤਾਂ ਇਹਨੂੰ ਨੰਗਾ ਕਰਾਂ ਕੈਮਰੇ ਮੂਹਰੇ।
ਜਲੂਸ ਕੱਢਣਾ। ਪਿੰਡ ਦੇ ਲੋਕ ਖੜੇ ਆ ਤੇਰੇ ਨਾਲ?
ਪਿੰਡ ਦੇ ਲੋਕ ਹਾਂਜੀ ਸਹਿਯੋਗ ਦਿੰਦੇ ਆ ਜੀ, ਕੁਛ ਕੁ ਹੈਗੇ ਨੇ ਜਿਹੜੇ ਕੁਛ ਕੁ ਲੋਕ ਹੈਗੇ ਨੇ ਜਿਹੜੇ ਕਹਿ ਦਿੰਦੇ ਨੇ ਕੋਈ ਗੱਲ ਨਹੀਂ ਬਾਈ, ਕੋਈ ਛੋਟੀ ਮੋਟੀ ਗੱਲ ਹੀ ਆ, ਕੋਈ ਜ਼ਿਆਦਾ ਵੱਡੀ ਗੱਲ ਨਹੀਂ।
ਫੇਰ ਤਾਂ ਇਹਦਾ ਕੁਛ ਨਾ ਕੁਛ ਕਰੋਗੇ ਤੁਸੀਂ।
ਪਰ ਮੈਂ ਉਹਨਾਂ ਲੋਕਾਂ ਨੂੰ ਵੀ ਕਹਿਣਾ ਚਾਹੂੰਗਾ, ਜੇ ਕਿਤੇ ਇਹੀ ਗੱਲ ਤੁਹਾਡੀਆਂ ਧੀਆਂ ਭੈਣਾਂ ਨਾਲ ਹੋਵੇ ਤੇ ਉਦੋਂ ਮੈਂ ਕਹਾਂ ਵੀ ਇਹ ਕੋਈ ਵੱਡੀ ਗੱਲ ਨਹੀਂ ਹੈਗੀ।
ਹੂੰ ਮੈਸੇਜ ਤਾਂ ਕਿਸੇ ਨੂੰ ਕਰਨੇ ਨਹੀਂ ਚਾਹੀਦੇ ਯਾਰ, ਇਦਾਂ ਇਦਾਂ ਕਿਸੇ ਦੀ ਘਰ ਵਾਲੀ ਨੂੰ ਮੈਸੇਜ ਕਰਨੇ ਵੀ ਨਹੀਂ ਚਾਹੀਦੇ।
ਬਹੁਤ ਜੀ ਇਹ ਨਿੰਦਣਯੋਗ ਗੱਲ ਆ ਗਈ ਜਿਹੜੀ ਇਹ ਪਿੰਡ ਦਾ ਇੱਕ ਮੋਹਤਬਾਰ ਹੋ ਕੇ।
ਕੁੜੀ ਤੇਰੇ ਨਾਲ ਖੜੀ ਆ?
ਕੁੜੀ ਤਾਂ ਮੇਰੇ ਨਾਲ ਹੈਗੀ ਹੈ ਜੀ, ਮੇਰੀ ਘਰ ਵਾਲੀ ਆ, ਸਹਿਮਤ ਮੇਰੇ ਨਾਲ ਹੀ ਹੋਊਗੀ ਨਾ ਹੁਣ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਦੋਸਤੋ, ਤੁਸੀਂ ਦੇਖ ਸਕਦੇ ਹੋ ਇਸ ਵੀਡੀਓ ਦੇ ਵਿੱਚ ਸਰਪੰਚ ਜਿਹੜਾ ਸੀਗਾ, ਇਹ ਸਰਪੰਚ ਕੁੜੀ ਨੂੰ ਮੈਸੇਜ ਗਲਤ ਭੇਜਦਾ ਸੀ, ਕਿਸੇ ਦੀ ਘਰ ਵਾਲੀ ਨੂੰ ਗਲਤ ਮੈਸੇਜ ਭੇਜਦਾ ਸੀ, ਅਸ਼ਲੀਲ ਵੀਡੀਓ ਭੇਜਦਾ ਸੀ। ਤੇ ਬਾਅਦ ਦੇ ਵਿੱਚ ਕਹਿੰਦਾ ਕਹਿੰਦਾ ਚਲੋ ਮੈਂ ਨਹੀਂ ਭੇਜਦਾ, ਕਿਸੇ ਹੋਰ ਨੂੰ ਭੇਜ ਦਿਆ ਕਰੂੰਗਾ। ਕਹਿੰਦਾ ਮੈਂ ਤਾਂ ਇਹਨਾਂ ਦਾ ਰਾਸ਼ਨ ਨਾਂ ਤੇ ਕਾਰਡ ਚੜਾਉਣਾ ਚਾਹੁੰਦਾ ਸੀ, ਇਹਨਾਂ ਦਾ ਮੈਂ ਨਾਮ ਪਾਉਣਾ ਚਾਹੁੰਦਾ ਸੀ। ਉਹ ਕਹਿੰਦਾ ਨਾਮ ਪਾਉਣਾ ਨਹੀਂ ਚਾਹੁੰਦਾ ਸੀ, ਇਹ ਹੋਰ ਹੀ ਕੁਝ ਪਾਉਣਾ ਚਾਹੁੰਦਾ ਸੀ। ਜਿਹੜੀ ਅੱਜ ਵੀਡੀਓ ਤੁਸੀਂ ਤੁਹਾਨੂੰ ਵਿਖਾਈ ਆ, ਇਹੋ ਜਿਹੇ ਲੋਕਾਂ ਨੂੰ ਨਾ ਮੈਂ ਕਹਿੰਦਾ ਬਾਈਕਾਟ ਕੀਤਾ ਜਾਵੇ ਜਿਹੜੀ ਕਿਸੇ ਦੀ ਘਰ ਵਾਲੀ ਨੂੰ ਗਲਤ ਵੇਖਦੇ ਨੇ ਜਾਂ ਗਲਤ ਉਹਨਾਂ ਤੇ ਕਮੈਂਟ ਕਰਦੇ ਨੇ ਜਾਂ ਉਹਨਾਂ ਨੂੰ ਮੈਸੇਜ ਕਰਦੇ ਨੇ। ਬੰਦਾ ਗਰੀਬ ਹੁੰਦਾ, ਬੰਦਾ ਲਾਚਾਰ ਹੁੰਦਾ, ਬੰਦਾ ਇੱਕ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦਾ ਵੀ ਯਾਰ ਮੇਰੀ ਘਰ ਵਾਲੀ ਨੂੰ ਭੇਜਦਾ, ਮੈਂ ਕੁਛ ਮੇਰੇ ਵੱਸ 'ਚ ਹੈ ਨਹੀਂ ਯਾਰ, ਅਗਲਾ ਬੜਾ ਪਹੁੰਚ ਵਾਲਾ ਬੰਦਾ, ਤੇ ਇਸ ਕਰਕੇ ਉਹ ਬੰਦਾ ਪਿੱਛੇ ਹਟ ਜਾਂਦਾ। ਪਰ ਇਸ ਮੁੰਡੇ ਨੇ, ਇਸ ਕੁੜੀ ਨੇ ਪਹਿਲ ਕੀਤੀ ਵੀ ਅਸੀਂ ਸਰਪੰਚ ਤੇ ਪੂਰੀ ਕਾਰਵਾਈ ਕਰਾਂਗੇ, ਤੇ ਸਰਪੰਚ ਨਾਲ ਕੀ ਗੱਲਬਾਤ ਬਣਦੀ ਹੈ ਅੱਜ ਉਸ ਨੂੰ ਵੇਖਾਂਗੇ। ਅੱਜ ਵੀਡੀਓ ਜਿਹੜੀ ਹੈਗੀ ਹੈ, ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।